ਆ ਬਹੁਤ ਆਪਣਾ ਟਾਇਰ ਜਿਹੜਾ ਵੇਖੋ ਕਿੰਨਾ ਥੱਲੇ ਬਹਿ ਗਿਆ। ਆਹ ਵੇਖੋ, ਲੈ। ਆ ਬਿਨਾਂ ਸਟੈਂਡ ਤੋਂ ਆਪਣਾ ਬੁਲਟ ਖੜਾ ਜੇ। ਅੱਜ ਪਹਿਲੀ ਵਾਰੀ ਬਿਨਾਂ ਸਟੈਂਡ ਤੋਂ ਆਪਣਾ ਬੁਲਟ ਖੜਾ ਤੇ ਵੇਖੋ ਕਿੰਨਾ ਥੱਲੇ ਨਪੀਚ ਗਿਆ। ਹਾਂਜੀ ਮਿੱਤਰੋ, ਇੱਥੇ ਚਲਾਈਆਂ ਸੀਗੀਆਂ ਬਾਦਲ ਨੇ ਪਾਣੀ ਵਾਲੀਆਂ ਬੱਸਾਂ। ਸਤਲੁਜ ਤੇ ਬਿਆਸ ਦੇ ਵਿੱਚ ਚਲਾਈ ਸੀਗੀ ਪਾਣੀ ਵਾਲੀ ਬੱਸ। ਤੇ ਉਹ ਆਹ ਦੇਖੋ ਮੇਰੇ ਪਿੱਛੇ ਦਰਿਆ ਜਿਹੜਾ ਕਿ ਸਤਲੁਜ ਤੇ ਬਿਆਸ ਦਾ ਇੱਥੇ ਆ ਕੇ ਸੰਗਮ ਹੁੰਦਾ। ਜੇ ਬਿਨਾਂ ਫੌਜੀ ਕਾਹਦਾ ਹੈ ਤੇ ਰੋਹਬ ਤੋਂ ਬਿਨਾਂ ਪੁਲਿਸ ਵਾਲਾ ਕਾਹਦਾ ਹੈ। ਤੇ ਆਪਣਾ ਉਹ ਹਿਸਾਬ ਹੋ ਗਿਆ ਜਿਵੇਂ ਪੁਰਾਣੇ ਜ਼ਮਾਨੇ ਵਿੱਚ ਫੌਜਾਂ ਨਹੀਂ ਚਪੇੜਾਂ ਨਾਲ ਲੜਦੀਆਂ ਸੀ, ਉਹ ਹਿਸਾਬ ਸੀਗਾ ਸਾਡਾ। ਮਿੱਤਰੋ, ਆਪਣੇ ਇੱਕ ਹੋਰ ਨਵੇਂ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਆਪਾਂ ਬੜੀ ਇੱਕ ਵਧੀਆ ਜਗ੍ਹਾ ਤੇ ਚੱਲੇ, ਬੜੀ ਸੋਹਣੀ ਜਗ੍ਹਾ ਤੇ ਚੱਲੇ, ਜਿੱਥੇ ਬਾਦਲ ਨੇ ਪਾਣੀ ਵਾਲੀਆਂ ਬੱਸਾਂ ਚਲਾਈਆਂ ਸੀ। ਅੱਜ ਆਪਾਂ ਤੁਹਾਨੂੰ ਉਹ ਜਗ੍ਹਾ ਵਿਖਾਉਣੀ। ਤੇ ਆਪਣੇ ਨਾਲ ਆਪਣਾ ਬੇਟਾ ਹੈਗਾ ਭਾਰਤ। ਹੋਰ ਕਿਵੇਂ?
ਵਧੀਆ, ਓਕੇ।
ਹਾਂ, ਓਕੇ। ਤੇ ਆਪਾਂ ਐਤਕੀਂ ਚੱਲੇ ਆਂ ਬੰਬੂ ਘਾਟ ਤੇ। ਉਦਣ ਹੁਣ ਜਿੰਨੇ ਵੀ ਵਲੌਗ ਹੋਣੇ ਆਪਾਂ ਬੰਬੂ ਘਾਟ ਤੇ ਸ਼ੂਟ ਕਰਨੇ। ਠੰਡ ਬੜੀ ਮਿੱਤਰੋ, ਠੰਡ ਨੇ ਤਾਂ ਕੱਢੇ ਪਏ ਵੱਟ, ਹੈਂ?
ਸ਼ਿਮਲਾ ਬਣਿਆ।
ਹਾਂ, ਸ਼ਿਮਲਾ ਬਣਿਆ ਪਿਆ। ਕੱਲ੍ਹ ਰਾਤ ਕੋਈ 8 ਡਿਗਰੀ ਟੈਂਪਰੇਚਰ ਸੀਗੇ ਤੇ ਅੱਜ ਦਾ ਤਾਂ ਪਤਾ ਨਹੀਂ ਕਿੰਨਾ ਹੋਗਾ। ਤੇ ਆਪਾਂ ਦਰਿਆਈ ਇਲਾਕੇ ਤੇ ਜਾਣਾ, ਦਰਿਆ ਦੇ ਸਤਲੁਜ ਤੇ ਬਿਆਸ ਦੇ ਜਿੱਥੇ ਸੰਗਮ ਹੁੰਦਾ, ਆਪਾਂ ਅੱਜ ਉੱਥੇ ਜਾਣਾ ਤੇ ਉੱਥੋਂ ਦਾ ਤੁਹਾਨੂੰ ਆਪਾਂ ਵਲੌਗ ਦਿਖਾਉਣਾ। ਬੜੀ ਲੋਕੇਸ਼ਨ ਬਹੁਤ ਘੈਂਟ ਏ ਤੇ ਵਲੌਗ ਨਾਲ ਐਵੇਂ ਹਾਂ, ਕੰਟੀਨਿਊ ਬਣੇ, ਬੜਾ ਮਸਤ ਵਲੌਗ ਹੋਣ ਵਾਲਾ।
ਕੰਟੀਨਿਊ ਬਣੇ ਰਹੋ।
ਹਾਂਜੀ ਗਾਇਸ, ਫਿਲਹਾਲ ਆਪਾਂ ਪਹੁੰਚ ਗਏ ਆਂ hari ke pattan, ਜਿਹਨੂੰ ਕਿ ਹਰੀਕੇ ਹੈਡ ਬੋਲਦੇ ਨੇ। ਹਾਂਜੀ ਗਾਇਸ, ਆਹ ਦੇਖੋ ਸਾਹਮਣੇ ਹਰੀਕੇ ਦਾ ਮੇਨ ਬ੍ਰਿਜ ਤੇ ਇੱਧਰ ਜਿਹੜੀਆਂ ਦੋ ਨਹਿਰਾਂ। ਆਪਾਂ ਫਿਲਹਾਲ ਇੱਥੇ ਰੁਕੇ ਆਂ ਢਾਬੇ ਤੇ, ਇੱਥੇ ਪੀਣ ਲੱਗੇ ਚਾਹ। ਆਪਾਂ ਪੀਣ ਲੱਗੇ ਇੱਥੇ ਚਾਹ, ਠੰਡ ਹੀ ਬੜੀ ਯਾਰ। ਤੇ ਆਪਾਂ ਭਾਰਤ ਨੂੰ ਸੇਵਾ ਦਿੱਤੀ ਸੀਗੀ ਬੁਲਟ ਚਲਾਉਣ ਵਾਲੀ, ਕਿਵੇਂ ਰਹੀ ਫਿਰ ਸੇਵਾ ਤੈਨੂੰ?
ਸੇਵਾ ਠੀਕ ਹੈ, ਪਰ ਨੈਕਸਟ ਜਿਹੜੀ ਸੇਵਾ ਉਹ ਸਾਗਰ ਦੀ ਹੈ। ਮੈਂ ਸੇਵਾ ਕਰ ਚੁੱਕਿਆ, ਠੰਡ ਬਹੁਤ ਜ਼ਿਆਦਾ ਹੈ।
ਬੜੀ ਠੰਡ ਹੈ, ਕੁਲਫੀ ਜੰਮਦੀ ਬਿਨਾਂ ਡੱਕੇ ਤੋਂ। ਤੁਸੀਂ ਮੇਰੇ ਪਿੱਛੇ ਬ੍ਰਿਜ ਦੇਖ ਰਹੇ ਹੋ, ਇਹ ਹੈਗਾ ਜੀ ਹਰੀਕੇ ਦਾ ਮੇਨ ਬ੍ਰਿਜ ਹੈਗਾ ਵਾ। ਇਹ 1953 ਦੇ ਵਿੱਚ ਤਿਆਰ ਕੀਤਾ ਗਿਆ ਸੀਗਾ, 1950 ਦੇ ਵਿੱਚ ਬਣਨਾ ਸਟਾਰਟ ਹੋ ਗਿਆ ਸੀ, ਕੋਈ 3-4 ਸਾਲ ਲੱਗ ਗਏ ਇਹਨੂੰ ਬਣਨ ਵਾਸਤੇ। ਤੇ ਇਹਦੋਂ ਪਾਰ, ਬ੍ਰਿਜ ਤੋਂ ਪਾਰ ਹੈਗਾ ਜੀ ਸਤਲੁਜ ਤੇ ਬਿਆਸ, ਜਿੱਥੇ ਸਤਲੁਜ ਤੇ ਬਿਆਸ ਦਾ ਆਪਸ ਵਿੱਚ ਸੰਗਮ ਹੁੰਦਾ ਤੇ ਲਾਸਟ ਦੇ ਵਿੱਚ ਕੱਲਾ ਸਤਲੁਜ ਇਹਦੋਂ ਪਾਰ, ਇਹ ਬ੍ਰਿਜ ਤੋਂ ਪਾਰ ਨਿਕਲਦਾ। ਤੇ ਜਿਹਦੇ ਵਿੱਚ ਇਸ ਟਾਈਮ ਮੈਂ ਖੜਾ ਹੋਇਆ, ਇਹ ਸਤਲੁਜ। ਜਿਹੜਾ ਇਹ ਬ੍ਰਿਜ ਬਣਿਆ, ਇਹ ਜਿਹੜਾ ਸਤਲੁਜ ਤੇ ਬਿਆਸ ਦਾ ਆਪਸ ਵਿੱਚ ਜਿੱਥੇ ਸੰਗਮ ਹੁੰਦਾ, ਉਹਦੇ ਉੱਤੇ ਬਣਿਆ ਵਾ। ਤੇ ਇਹਦੇ ਆ ਜਿਹੜੇ ਦੂਸਰੀ ਸਾਈਡ ਰਹਿ ਜਾਂਦਾ ਵਾ ਮਾਝਾ ਤੇ ਇਹਦੇ ਪਰਲੀ ਸਾਈਡ ਦੁਆਬਾ ਤੇ ਆਪਾਂ ਇੱਧਰਲੀ ਸਾਈਡ ਰਹਿ ਜਾਂਦਾ ਆਪਣਾ ਮਾਲਵਾ, ਜਿਵੇਂ ਕਿ ਮਾਝਾ, ਮਾਲਵਾ, ਦੁਆਬਾ, ਜਿੱਦਾਂ ਕਿ ਪੰਜਾਬ ਦੇ ਤਿੰਨ ਖੇਤਰ ਨੇ। ਤੇ ਜਿਹੜੇ ਪਾਰ ਸੀਗੇ, ਜਿਹੜੇ ਬ੍ਰਿਜ ਦੇ ਪਾਰ ਆਪਾਂ ਜਾਵਾਂਗੇ, ਜਿੱਥੇ ਪਾਣੀ ਵਾਲੀਆਂ ਬੱਸਾਂ ਚਲਾਈਆਂ ਸੀਗੀਆਂ, ਆਪਾਂ ਤੁਹਾਨੂੰ ਉਹ ਵੀ ਅੱਜ ਜਗ੍ਹਾ ਵਿਖਾਵਾਂਗੇ ਕਿੱਥੇ ਪਾਣੀ ਵਾਲੀਆਂ ਬੱਸਾਂ ਚਲਾਈਆਂ ਸੀਗੀਆਂ। ਤੇ ਦੂਸਰੀ ਗੱਲ ਇਹ ਵੀ ਇੱਥੇ ਪ੍ਰਵਾਸੀ ਪੰਛੀ ਬਹੁਤ ਆਉਂਦੇ, ਦੂਰੋਂ ਦੂਰੋਂ ਪ੍ਰਵਾਸੀ ਪੰਛੀ ਆਉਂਦੇ ਤੇ ਆਪਾਂ ਉਹ ਵੀ ਜਿਹੜਾ ਇਹਨਾਂ ਦੀ ਜਿਹੜੀ ਸੈਂਚੁਰੀ ਜਿਹੀ ਬਣੀ ਹੈ, ਆਪਾਂ ਉਹਦੇ ਵਿੱਚ ਵੀ ਆਵਾਂਗੇ, ਉਹ ਵੀ ਵੇਖਾਂਗੇ ਤੇ ਵਲੌਗ ਮਸਤ। ਵੇਖੋ ਆਪਣਾ ਬੁਲਟ, ਬੜੀ ਰੇਤਾ ਇੱਥੇ ਆ ਬਹੁਤ। ਆਪਣਾ ਟਾਇਰ ਜਿਹੜਾ ਵੇਖੋ ਕਿੰਨਾ ਥੱਲੇ ਬਹਿ ਗਿਆ। ਆਹ ਵੇਖੋ, ਲੈ।
ਆ ਬਿਨਾਂ ਸਟੈਂਡ ਤੋਂ ਆਪਣਾ ਬੁਲਟ ਖੜਾ ਜੇ, ਅੱਜ ਪਹਿਲੀ ਵਾਰੀ ਬਿਨਾਂ ਸਟੈਂਡ ਤੋਂ ਆਪਣਾ ਬੁਲਟ ਖੜਾ ਤੇ ਵੇਖੋ ਕਿੰਨਾ ਥੱਲੇ ਨਪੀਚ ਗਿਆ। ਇਹ ਬ੍ਰਿਜ ਤੋਂ ਇੱਧਰਲੇ ਪਾਸੇ, ਪਹਿਲਾਂ ਆਪਾਂ ਪਰਲੇ ਪਾਸੇ ਗਏ ਸੀਗੇ, ਹੁਣ ਆਪਾਂ ਉਰਲੇ ਪਾਸੇ ਆ ਗਏ ਆਂ। ਤੇ ਆਹ ਦੇਖੋ ਮੇਰੇ ਪਿੱਛੇ ਦਰਿਆ, ਜਿਹੜਾ ਕਿ ਸਤਲੁਜ ਤੇ ਬਿਆਸ ਦਾ ਇੱਥੇ ਆ ਕੇ ਸੰਗਮ ਹੁੰਦਾ, ਜਿਵੇਂ ਕਿ ਵੀਡੀਓ 'ਚ ਮੈਂ ਪਹਿਲਾਂ ਹੀ ਦੱਸਿਆ ਸੀਗਾ। ਤੇ ਉਹ ਆਪਣੇ ਪਿੱਛੇ ਰਹਿ ਗਿਆ ਆਪਣਾ ਹਰੀਕੇ ਬ੍ਰਿਜ, ਤੇ ਸਾਈਡ ਮੇਰੇ ਪਿੱਛੇ ਰਹਿ ਜਾਂਦੀ ਇੱਥੇ ਸੈਂਚੁਰੀ। ਆਪਾਂ ਸੈਂਚੁਰੀ ਵੀ ਵੇਖਣੀ ਵੀ, ਉਹ ਵੀ ਬਹੁਤ ਵਧੀਆ। ਤੇ ਉੱਥੇ ਵੀ ਤਰ੍ਹਾਂ ਤਰ੍ਹਾਂ ਦੇ ਕਈ ਪ੍ਰਕਾਰ ਦੇ ਉੱਥੇ ਪੰਛੀ ਆਉਂਦੇ ਨੇ, ਪ੍ਰਵਾਸੀ ਪੰਛੀ, ਜਿਹੜੇ ਕਿ ਦੂਰੋਂ ਦੂਰੋਂ ਦੇਸ਼ਾਂ ਤੋਂ ਚੱਲ ਕੇ, ਹਜ਼ਾਰਾਂ ਕਿਲੋਮੀਟਰ ਚੱਲ ਕੇ ਆਪਣੇ ਇੱਥੇ ਪੰਜਾਬ ਦੇ ਵਿੱਚ ਆਉਂਦੇ hari ke pattan. ਆਪਾਂ ਉਹ ਵੀ ਵੇਖਣੇ ਅੱਜ। ਆ ਜਿਹੜੀ ਦੋ ਨਹਿਰਾਂ ਨਿਕਲਦੀਆਂ ਹਰੀਕੇ ਬ੍ਰਿਜ ਤੋਂ, ਇੱਧਰਲੀ ਸਾਈਡ ਤੇ ਦੋ ਨਹਿਰਾਂ ਨਿਕਲਦੀਆਂ, ਇੱਕ ਜਾਂਦੀ ਰਾਜਸਥਾਨ ਨੂੰ ਤੇ ਇੱਕ ਆਪਣੀ ਲੋਕਲ ਪੰਜਾਬ ਦੇ ਵਿੱਚ ਹੀ ਰਹਿ ਜਾਂਦੀ ਆ। ਤੇ ਜਿਹੜੀ ਕਿ ਰਾਜਸਥਾਨ ਨੂੰ ਆਪਾਂ ਪਾਣੀ ਦਿੰਦੇ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਤੇ ਇੱਕ ਨਹਿਰ ਆਪਣੀ ਇੱਥੇ ਲੋਕਲ ਪੰਜਾਬ ਦੇ ਵਿੱਚ ਰਹਿ ਜਾਂਦੀ, ਜਿਹੜੀ ਕਿਸਾਨਾਂ ਵਾਸਤੇ ਸਿੰਚਾਈ ਦਾ ਕੰਮ ਕਰਦੀ ਆ। ਤੇ ਆਹ ਇਹਦਾ ਨਹਿਰ ਦਾ ਬ੍ਰਿਜ ਛੋਟਾ ਜਿਹਾ, ਤੇ ਉਧਰਲੇ ਪਾਸੇ ਆਪਣਾ ਹਰੀਕੇ ਦਾ ਬ੍ਰਿਜ ਰਹਿ ਗਿਆ, ਤੇ ਇੱਧਰ ਰਹਿ ਜਾਂਦਾ ਗੁਰਦੁਆਰਾ ਸਾਹਿਬ, ਤੇ ਇੱਧਰ ਆਪਣੀ ਜਿਹੜੀ ਮੇਨ ਸੜਕ ਜਿਹੜੀ ਹਰੀਕੇ ਨੂੰ ਅੱਗੇ ਨੂੰ ਜਾਂਦੀ ਵਾ ਹਰੀਕੇ ਨੂੰ, ਤੇ ਇੱਧਰ ਹੈਗੀ ਏ ਸੈਂਚੁਰੀ। ਤੇ ਆਪਾਂ ਹੁਣ ਸੈਂਚੁਰੀ ਤੇ ਚੱਲੇ ਆਂ। ਹਾਂਜੀ ਮਿੱਤਰੋ, ਆ ਕਰੋ ਚੈੱਕ ਗੁਰਦੁਆਰਾ ਸਾਹਿਬ ਦਾ ਵਿਊ। ਵਿਊ ਦੇਖੋ ਕਿੰਨਾ ਘੈਂਟ ਹੈ। ਆ ਕਰੋ ਚੈੱਕ ਮਾੜੀ ਜਿਹੀ ਲੋਕੇਸ਼ਨ। ਤੇ ਆ ਦੇਖੋ ਫੁੱਲ ਕਿੰਨੇ ਘੈਂਟ ਲੱਗੇ, ਬਹੁਤ ਤਰ੍ਹਾਂ ਦੇ ਫੁੱਲ ਇੱਥੇ ਲੱਗੇ ਗੁਰਦੁਆਰਾ ਸਾਹਿਬ, ਤਰ੍ਹਾਂ ਦੇ ਫੁੱਲ ਲੱਗੇ, ਬਹੁਤ ਵਧੀਆ ਸੋਹਣਾ ਲੱਗਦਾ ਪਿਆ। ਇਹਦੇ ਅੰਦਰ ਤਾਂ ਨਹੀਂ ਜਾਣ ਦਿੰਦੇ, ਅਸੀਂ ਬਾਹਰ ਹੀ ਖੜੇ ਆਂ। ਧਰਤੀ ਦਾ। ਆਪਾਂ ਸੈਂਚੁਰੀ ਆਏ ਆਂ, ਸੈਂਕੜੇ ਤੇ ਆਏ ਆਂ, ਤੇ ਆ ਪਹਿਲਾ ਜੀਵ ਆਪਣਾ ਆ ਗਿਆ ਬਾਂਦਰ। ਆਹ ਵੇਖੋ ਕੈਸੇ ਕਰਤਾ ਹੈ, ਇਹ ਡਰਾਉਂਦਾ ਹੈ। ਜੇ ਤਾਂ ਆਪਾਂ ਇਹਦੇ ਤੋਂ ਡਰ ਗਏ ਤੇ ਫੇਰ ਇਹਨੇ ਆਪਣੇ ਉੱਤੇ ਚੜ੍ਹ ਜਾਣਾ, ਤੇ ਜੇ ਆਪਾਂ ਨਹੀਂ ਡਰੇ ਫੇਰ ਆਪਾਂ ਇਹਦੇ ਉੱਤੇ ਚੜ੍ਹ ਜਾਣਾ। ਸੁਵਿਧਾ ਹੈਗੀ ਆ, ਆਪਾਂ ਪਾਰਕਿੰਗ ਵੀ ਕਰ ਲਈ ਆਪਣੀ ਗੱਡੀ। ਤੇ ਜੰਗਲੀ ਜੀਵ ਸੈਂਚੁਰੀ ਹਰੀਕੇ ਜ਼ਰੂਰੀ ਸੂਚਨਾ। ਤੇ ਆ ਜੇ ਸੈਂਚੁਰੀ ਦਾ ਮੇਨ ਗੇਟ। ਆਹ ਲਓ, ਆਹ ਵੇਖੋ ਤੁਸੀਂ, ਆਹ ਵੇਖੋ ਬਤਖਾਂ ਉੱਡ ਰਹੀਆਂ ਨੇ, ਹੈਂ, ਪਾਣੀ ਪੀ ਰਹੀਆਂ ਨੇ, ਆਂਡੇ ਦੇ ਰਹੀਆਂ ਨੇ। ਤੇ ਇੱਧਰ ਤੇ ਆਹ ਕਰੋ ਦ੍ਰਿਸ਼ ਚੈੱਕ, ਆ ਕਣਕ ਬੀਜੀ ਹੋਈ ਤੇ ਆ ਸਾਹਮਣੇ ਆ ਰਾਹ ਜਾਂਦਾ ਏ। ਤੇ ਆਹ ਦੇਖੋ ਜੰਗਲ। ਪਰਚੀ ਲਈ ਜੇ ਕਟਾ, ਆਹ ਦੇਖੋ 20 ਰੁਪਈਆਂ ਦੀ ਪਰਚੀ ਕੱਟਦੇ ਜੇ, ਪਰ ਪਰਸਨ 20 ਰੁਪਈਏ ਲਿਆ ਜਾਂਦੇ। ਤੇ ਆਹ ਤੁਸੀਂ ਮੇਰੇ ਪਿੱਛੇ ਦੇਖੋ ਸਤਲੁਜ ਤੇ ਬਿਆਸ ਦਾ ਦ੍ਰਿਸ਼। ਇੱਧਰ ਦੇਖੋ, ਆ ਜਿਹੜੀਆਂ ਬਤਖਾਂ ਹੀ ਜੇ, ਆ ਸਾਰੇ ਜਿਹੜੇ ਐਦਾਂ ਲੱਗਦਾ ਨਾ ਜਿਵੇਂ ਲਿਫਾਫੇ ਹੁੰਦੇ ਪਏ, ਪਰ ਇਹ ਲਿਫਾਫੇ ਨਹੀਂ, ਇਹ ਬਤਖਾਂ ਨੇ, ਬਤਖਾਂ ਤੈਰਦੀਆਂ ਪਈਆਂ ਨੇ। ਆਹ ਦੇਖੋ ਤੁਸੀਂ, ਆਈ ਲਵ। ਆਹ ਦੇਖੋ ਕੱਛੂ ਕੁੰਮਾ ਜੀ, ਪ੍ਰੇਤ ਜੀ, ਬੜੇ ਤਰ੍ਹਾਂ ਦੇ ਕੱਛੂ ਕੁੰਮੇ ਇੱਥੇ ਲੱਗੇ ਹੋਏ। ਹੋਰ ਘੁਮਾ ਦੇ। ਆਹ ਕੀ ਯਾਰ, ਉਦ ਬਿਲਾਵਾ।
ਉਦ ਬਿਲਾਵਾ।
ਇਹ ਵੇ।
ਬਿਲਾਵ।
ਹੈਂ?
ਉਦ ਬਿਲਾਵ।
ਉਦ ਬਿਲਾਵ। ਜੀ ਮਿੱਤਰੋ, ਆਪਾਂ ਜੰਗਲ ਸਫਾਰੀ ਵੀ ਕਰਨੀ ਸੀਗੀ ਤੇ ਪਰ ਕਹਿੰਦੇ ਹਾਂ, ਮੌਂਕੀ ਬੜੇ, ਬਾਂਦਰ ਬੜੇ ਜੇ, ਤੇ ਪੈਦਲ ਹੀ ਯਾਤਰਾ ਕਰਨੀ ਪੈਣੀ।
ਬਹੁਤ ਨੇ ਅੱਗੇ।
ਤੇ ਆਹ ਰਹੀ ਗੱਡੀ ਉਹ ਜਿਹੜੀ ਜੰਗਲ ਸਫਾਰੀ ਕਰਨ ਵਾਲੀ। ਉੱਥੇ ਕਹਿੰਦੇ ਵੀ ਅੱਠ ਮੈਂਬਰ ਹੋਣ ਤਾਂ ਫੇਰ ਹੀ ਲੈ ਕੇ ਜਾਂਦੇ ਵਾ, ਤੇ ਜੇ ਹੁਣ ਤਾਂ ਆਪਾਂ ਫਿਲਹਾਲ ਦੋ ਹੀ ਆ ਤੇ ਅੱਠ ਮੈਂਬਰ ਤਾਂ ਹੈਗੇ ਨਹੀਂਗੇ। ਤੇ ਬਾਕੀ ਚਲੋ ਆਪਾਂ ਕੋਈ ਨਹੀਂ, ਤੁਰ ਕੇ ਹੀ ਆਪਾਂ ਤੁਹਾਨੂੰ ਦਿਖਾਉਣੇ ਆ। ਉਹ ਕਰੋ ਚੈੱਕ, ਆਹ ਦੇਖੋ ਠੰਡ ਦਾ ਕੂੰਕੜਿਆ ਮਾਰਾ ਕਿਵੇਂ ਹੌਲੀ ਹੌਲੀ ਤੁਰਨ ਡਿਆ। ਆਹ ਦੇਖੋ ਬਾਂਦਰ ਬਾਂਦਰ, ਇੱਧਰ ਦੇਖੋ, ਉਹਦੇ ਵੇਖੋ, ਆਹ ਦੇਖੋ ਬਾਂਦਰੀ ਜੇ, ਆਹ ਵੇਖੋ ਮੇਮ ਬਾਂਦਰੀ ਦਾ ਗਲੂਰਾ ਵੇਖੋ ਕਿਵੇਂ ਉਹਨੂੰ ਚਿਪਕਿਆ ਹੋਇਆ। ਤੇ ਮਿੱਤਰੋ, ਆਪਣਾ ਹੋ ਗਿਆ ਯੁੱਧ, ਇਕੱਠੇ 5-10 ਬਾਂਦਰ ਆ ਗਏ ਸਾਡੇ, ਪੈ ਗਏ ਗਲ। ਤੇ ਮੇਰੇ ਕੋਲ ਤਾਂ ਫਿਰ ਪਰਨਾ ਸੀਗਾ, ਮੈਂ ਤਾਂ ਫਿਰ ਉਹ ਹੀ ਘੁਮਾ ਦਿੱਤਾ ਕਿਉਂਕਿ ਸੋਟੀ ਤਾਂ ਸਾਡੇ ਕੋਲ ਨਹੀਂ ਹੈਗੀ ਸੀਗੀ। ਤੇ ਆਹ ਭਾਰਤ ਜਿਹੜਾ ਇਹ ਤਾਂ ਡਰਦਾ ਹੀ ਰਿਹਾ ਨਾ, ਇਹ ਤਾਂ ਪਿੱਛੇ ਪਿੱਛੇ ਮੇਰੇ ਤੋਂ ਪਿੱਛੇ ਹੀ ਰਿਹਾ ਸੀਗਾ। ਤੇ ਫਿਰ ਮੈਨੂੰ ਤਾਂ ਪਤਾ ਸੀ, ਮੈਂ ਜੇ ਤਾਂ ਢਿੱਲ ਵਰਤ ਦਿੱਤੀ ਤੇ ਇਹਨਾਂ ਨੇ ਚੜ੍ਹ ਜਾਣਾ ਆਪਣੇ ਕੁੱਛੜ।
ਫਿਰ ਲਾਹੁਣੇ ਔਖੇ ਸੀ।
ਤੇ ਫਿਰ ਗਤਕਾ ਹੀ ਘੁਮਾਇਆ ਮੈਂ, ਜਿਹੜਾ ਪਰਨਾ ਵੇ ਤੇ ਗਤਕਾ ਹੀ ਘੁਮਾਇਆ। ਫਿਰ ਆਪਾਂ ਹਥਿਆਰ ਚੱਕ ਲਿਆ, ਕਿਉਂਕਿ ਅੱਗੇ ਆਪਾਂ ਸੀਗੇ ਖਾਲੀ ਹੱਥ ਤੇ ਖਾਲੀ ਹੱਥ ਇਸ ਕਰਕੇ ਹਾਂ, ਥੋੜ੍ਹਾ ਜਿਹਾ ਡਰੇ, ਇੰਨਾ ਜ਼ਿਆਦਾ ਵੀ ਨਹੀਂ, ਪਰ ਫਿਰ ਵੀ ਆਪਾਂ ਸੰਭਾਲ ਲਿਆ ਮੌਕਾ।
ਸਾਨੂੰ ਡਰਨਾ ਪੈ ਗਿਆ।
ਤੇ ਹੁਣ ਆਪਣੇ ਕੋਲ ਹਥਿਆਰ ਹੈ, ਕਿਉਂਕਿ ਹਥਿਆਰ ਤੋਂ ਬਿਨਾਂ ਫੌਜੀ ਕਾਹਦਾ ਹੈ ਤੇ ਰੋਹਬ ਤੋਂ ਬਿਨਾਂ ਪੁਲਿਸ ਵਾਲਾ ਕਾਹਦਾ ਹੈ। ਤੇ ਆਪਣਾ ਉਹ ਹਿਸਾਬ ਹੋ ਗਿਆ ਜਿਵੇਂ ਪੁਰਾਣੇ ਜ਼ਮਾਨੇ ਵਿੱਚ ਫੌਜਾਂ ਨਹੀਂ ਚਪੇੜਾਂ ਨਾਲ ਲੜਦੀਆਂ ਸੀ, ਉਹ ਹਿਸਾਬ ਸੀਗਾ ਸਾਡਾ। ਤੇ ਹਾਂ, ਤੇ ਹੁਣ ਆਪਾਂ ਫੜ ਲਿਆ ਇਹ ਹਥਿਆਰ। ਇਹ ਜਾਨਵਰਾਂ ਦੀਆਂ ਫੋਟੋਆਂ ਲੱਗਾ ਕਿ ਬਲੇਚੀ, ਡੁਬਕਣੀ, ਸਿੱਖਪਰ, ਲਾਲ ਸਿਰੀ ਪੌਂਟ, ਖੋਂਚਰ, ਨੀਲਸਰ।
ਸਿੱਖਪਰ, ਲਾਲ ਸਿਰੀ, ਨੀਲਸਰ। ਨੀਲਸਰ।
ਤੇ ਆਹ ਉੱਪਰ ਜਾਂਦਾ ਟਾਵਰ ਛੋਟਾ ਜਿਹਾ, ਤੇ ਆਹ ਇੱਥੇ ਜਿਹੜੇ ਉੱਡਣ ਵਾਲੇ ਪੰਛੀ ਉਹਨਾਂ ਦੀਆਂ ਲਾਈਆਂ ਨੇ। ਆਹ ਵੇਖੋ, ਆਹ ਬੜਾ ਆਪਾਂ ਬਚਪਨ ਦੇ ਵਿੱਚ ਦੇਖੀਆਂ ਹਨਾ, ਜਿਹਨੂੰ ਆਪਾਂ ਛਤਰੀ ਵਾਲਾ ਕਹਿੰਦੇ ਨੇ, ਚੱਕੀ ਹਾਰ। ਤਾਂ ਹਾਂ, ਬਰਸਾਤੀ, ਨੀਲਕੰਠ। ਹਾਂਜੀ ਮਿੱਤਰੋ, ਆਪਾਂ ਹੁਣ ਆਹ ਟਾਵਰ ਦੇ ਉੱਤੇ ਚੜ੍ਹਨ ਲੱਗੇ ਤੇ ਉੱਪਰੋਂ ਦੇਖਾਂਗੇ ਕਿੱਦਾਂ ਦਾ ਵਿਊ ਆਉਂਦਾ ਵਾ। ਤੇ ਇੱਧਰ ਤੁਸੀਂ ਕਰੋ ਚੈੱਕ, ਆਹ ਜਿਹੜੇ ਸਾਰੇ ਕਾਲੇ ਕਾਲੇ ਤੁਸੀਂ ਦੇਖ ਰਹੇ ਹੋ, ਸਾਰੀਆਂ ਬਤਖਾਂ ਵਾ ਪਾਣੀ ਦੇ ਵਿੱਚ ਤੈਰਦੀਆਂ ਪਈਆਂ। ਤੇ ਆਹ ਕਲਾਲੀ ਏ ਤੇ ਬੋਟਿੰਗ ਵੀ ਇੱਥੇ ਕਰਦੇ ਹੌਲੀ ਹੌਲੀ, ਆਪਾਂ ਉਹਦੇ ਕੋਲ ਵੀ ਜਾਵਾਂਗੇ। ਤੇ ਹੁਣ ਮੈਂ ਤਾਂ ਚੱਲਿਆ ਜੀ ਉੱਪਰ, ਇਹਦੇ ਥਾਣੀ ਚੱਲ ਰਹੇ, ਉੱਪਰ ਚੜ੍ਹਨੇ ਆ। ਕਰੋ ਚੈੱਕ ਆ ਦ੍ਰਿਸ਼, ਦੇਖੋ ਕਿੰਨਾ ਨਜ਼ਾਰਾ। ਹੁਣ ਆਪਾਂ ਇੱਥੇ ਆਹ ਟਾਵਰ ਦੇ ਉੱਤੇ ਚੜ੍ਹੇ ਹੋਏ ਆ। ਆਹ ਦੇਖੋ ਝੌਂਪੜੀ ਜਿਹੀ ਟਾਈਪ ਬਣਿਆ ਹੋਇਆ ਹੱਟ ਜਿਹੀ, ਉਹਦੇ ਉੱਤੇ ਚੜ੍ਹੇ ਤਾਂ ਇੱਥੋਂ ਪੂਰਾ ਦਿਸਦਾ, ਕੈਮਰੇ 'ਚ ਸ਼ਾਇਦ ਨਹੀਂ ਇੰਨਾ ਦਿਸਦਾ ਵਾ, ਤੇ ਬਾਕੀ ਲਾਈਵ ਬਹੁਤ ਘੈਂਟ ਲੱਗਦਾ, ਠੰਡੀ ਠੰਡੀ ਹਵਾ ਆਉਂਦੀ ਪਈ, ਜਿਵੇਂ ਗਰਮੀਆਂ 'ਚ ਹਵਾ ਦੇ ਬੁੱਲੇ ਨਹੀਂ ਹੁੰਦੇ ਠੰਡੇ ਠੰਡੇ, ਉੱਦਾਂ ਆਉਂਦੇ ਪਏ, ਬਹੁਤ ਘੈਂਟ ਨਜ਼ਾਰਾ। ਹਾਂਜੀ ਮਿੱਤਰੋ, ਆਪਾਂ ਜਿਵੇਂ ਜਿਵੇਂ ਅੱਗੇ ਤੁਰੇ ਹੋਣੇ ਨਾ, ਉਵੇਂ ਉਵੇਂ ਜਿਹੜਾ ਜੰਗਲ ਏ ਉਹ ਸੰਘਣਾ ਹੁੰਦਾ ਜਾਂਦਾ। ਆਹ ਤੁਸੀਂ ਦੇਖੋ, ਆਹ ਕਿੰਨਾ ਸੰਘਣਾ। ਤੇ ਆਪਾਂ ਪਿੱਛੇ ਦੇਖੋ ਆਏ ਸੀਗੇ, ਉਹ ਵੇਖੋ ਇੱਧਰੋਂ ਵਿਰਲੇ ਵਿਰਲੇ ਦਰਖਤ ਨੇ ਤੇ ਇੱਧਰਲੀ ਸਾਈਡ ਦੇਖੋ ਕਿੰਨਾ ਸੰਘਣਾ, ਇਹ ਉੱਧਰ ਦੇਖੋ। ਤੇ ਆਪਾਂ ਆ ਗਏ ਜੰਗਲ, ਜੰਗਲ ਹੀ ਆ ਗਿਆ ਅੱਗੇ। ਪੰਛੀ ਇੱਥੇ ਕੋਈ ਖਾਸ ਦਿਸਦੇ ਨਹੀਂ ਪਏ ਕਿਉਂਕਿ ਸਰਦੀ ਕਰਕੇ ਨਾ ਲੁਕੇ ਪਏ ਨੇ ਠੰਡ ਕਰਕੇ।
ਸਰਦੀ ਹੈ ਨਾ।
ਠੰਡ ਹੀ ਬਹੁਤ ਪੈਣ ਡਈ ਪੰਜਾਬ ਚ ਤਾਂ। ਠੰਡ ਨੇ ਕੱਢ ਦਿੱਤੇ ਵੱਟ। ਭਰਤ, ਕਿਵੇਂ ਲੱਗ ਰਿਹਾ?
ਵਧੀਆ, ਪਰ ਥੱਕ ਚੁੱਕੇ ਹਾਂ।
4 ਕਿਲੋਮੀਟਰ ਤੁਰ ਗਏ ਹੋਣੇ, ਹਨਾ?
4।
4 ਕਿਲੋਮੀਟਰ ਅਸੀਂ ਤੁਰ ਕੇ ਪੈਦਲ ਸਫਾਰੀ ਕਰ ਰਹੇ, ਜਿਹੜੀ ਜੰਗਲ ਸਫਾਰੀ, ਆਪਾਂ ਪੈਦਲ ਸਫਾਰੀ ਕਰ ਰਹੇ। ਬਹੁਤ ਵਧੀਆ, ਥੱਕ ਗਏ ਆ। ਤੇ ਵੈਸੇ
ਥੋੜ੍ਹਾ ਹੀ ਸਮਾਂ ਹੈ, ਵਾਪਸ ਜਾਵਾਂਗੇ ਫਿਰ।
ਵੈਸੇ ਮਜ਼ਾ ਤੁਰ ਕੇ ਹੀ ਆਉਂਦਾ ਹੈ, ਹਾਂ, ਕਿਉਂਕਿ ਇੱਥੇ ਬੜਾ ਸੰਘਣਾ ਜੰਗਲ ਆ। ਉਹ ਦੇਖੋ, ਮੇਰੀ ਤੋਂ ਤਾਂ ਖਾਸ ਨਹੀਂ ਗੇ ਕਿਉਂਕਿ ਸਰਦੀ ਹੈ ਨਾ, ਸਰਦੀ ਕਰਕੇ ਫਿਰ ਜਿਹੜੇ ਲੁਕੇ ਛਿਪੇ ਪਏ ਨੇ ਤੇ ਜ਼ਿਆਦਾਤਰ ਤਾਂ ਬਾਂਦਰ ਨੇ, ਬਾਂਦਰ ਹੀ ਪੈਂਦੇ ਸਾਨੂੰ।
ਬਾਂਦਰ ਸਾਡੇ ਪੰਜ ਸੱਤ ਦੁਆਲੇ ਹੋ ਗਏ। ਸਾਨੂੰ ਗੱਲ
ਘੱਟੋ ਘੱਟ ਪੰਜ ਸੱਤ ਬਾਂਦਰ ਸੀ। ਤੇ ਅਸੀਂ ਮਿੱਤਰੋ ਇੱਥੇ ਕਰਦੇ ਬੋਟਿੰਗ। ਆਹ ਦੇਖੋ ਜਿਹੜੀਆਂ ਬੋਟ ਨੇ ਉਹ ਮੂਧੀਆਂ ਮਾਰੀਆਂ ਪਈਆਂ ਨੇ ਕਰਕੇ। ਆਹ ਦੇਖੋ ਬਖਤ ਵਾਲੀ ਬੋਟ। ਤੇ ਆ ਰਿਹਾ ਜੀ ਆਪਣਾ ਸਤਲੁਜ ਤੇ ਬਿਆਸ, ਜਿਹੜਾ ਕਿ ਆਪਸ ਵਿੱਚ ਆ ਕੇ ਮਿਲਦਾ ਵਾ। ਤੇ ਇੱਧਰ ਉਹ ਕੋਈ ਭਾਈ ਲੱਗੇ ਨੇ, ਆਪਦਾ ਕੰਮ ਕੁੰਮ ਕਰ ਰਹੇ ਨੇ, ਸ਼ਾਇਦ ਮੱਛੀ ਫੜ ਰਹੇ ਨੇ। ਤੇ ਇੱਧਰ ਆ ਭਰਤ ਚੜ੍ਹ ਗਿਆ ਜੇ ਬੋਟਿੰਗ ਤੇ, ਤੇ ਭਜਾ ਹੁਣ। ਤੇ ਗਾਇਸ, ਜਿੱਦਾਂ ਕਿ ਮੈਂ ਉਹਨਾਂ ਨੂੰ ਪੁੱਛਿਆ ਸੀਗਾ, ਉਹ ਕਹਿੰਦੇ ਬੋਟਿੰਗ ਇਸ ਕਰਕੇ ਬੰਦ ਹੈ ਕਿਉਂਕਿ ਇੱਥੇ ਸਫਾਈ ਸਫੂਈ ਕਰਦੇ ਪਏ ਨੇ। ਆਹ ਜਿਹੜੀ ਆਹ ਦੇਖੋ ਜਿੰਨੀ ਆ ਕਲਾਲੀ ਏ, ਇਹ ਜਦੋਂ ਸਾਫ਼ ਹੋਏਗੀ ਤੇ ਫੇਰ ਬੋਟਿੰਗ ਸਟਾਰਟ ਕਰਨਗੇ। ਤੇ ਬਹੁਤ ਵਧੀਆ ਬੋਟਿੰਗ, ਜਿੱਦਾਂ ਭਾਖੜਾ ਡੈਮ ਆ, ਉੱਦਾਂ ਦੀ ਫੀਲਿੰਗ ਆਉਣੀ, ਕਿਉਂਕਿ ਭਾਖੜਾ। ਜੀ ਮਿੱਤਰੋ, ਜਿਹੜਾ ਸਤਲੁਜ ਦਰਿਆ, ਇਹ ਤਿੱਬਤ ਦੀ ਬਾਂਧ ਰੇਖਾ ਤੋਂ ਸ਼ੁਰੂ ਹੁੰਦਾ ਵਾ, ਯਾਨੀ ਕਿ ਉਹ ਹਿਮਾਚਲ ਚੋਂ ਨਿਕਲਦਾ, ਹਿਮਾਚਲ ਚ ਪੈਂਦਾ ਤਿੱਬਤ ਦੀ ਬਾਂਧ ਰੇਖਾ। ਤੇ ਜੇ ਪਹਿਲੇ ਪੰਜਾਬ ਦੀ ਗੱਲ ਕਰੀਏ ਤਾਂ 1966 ਤੋਂ ਪਹਿਲਾਂ ਜਿੱਦਾਂ ਕਿ ਹਿਮਾਚਲ ਤੇ ਹਰਿਆਣਾ ਆਪਣੇ ਪੰਜਾਬ ਦੇ ਵਿੱਚ ਹੀ ਸੀਗੇ, ਤੇ ਉੱਥੋਂ ਇਹ ਸ਼ੁਰੂ ਹੁੰਦਾ ਵਾ। ਤੇ ਫਿਰ ਹੁੰਦਾ ਹੁੰਦਾ ਹੋਇਆ ਵੀ ਆਪਣੇ ਪੰਜਾਬ ਦੇ ਵਿੱਚ ਇਹ ਨੰਗਲ ਤੋਂ ਐਂਟਰ ਹੁੰਦਾ ਵਾ, ਜਿੱਥੇ ਭਾਖੜਾ ਡੈਮ ਏ, ਫਿਰ ਨੰਗਲ ਡੈਮ ਏ। ਨੰਗਲ ਡੈਮ ਤੋਂ ਆਪਣੇ ਪੰਜਾਬ ਦੇ ਵਿੱਚ ਐਂਟਰ ਹੁੰਦਾ ਤੇ ਫਿਰ ਹੋਰ ਐਰਾ ਵਗੈਰਾ ਜਿੱਥੇ ਵੀ। ਤੇ ਤੁਸੀਂ ਦੇਖੋ ਆਪਣੇ ਪੰਜਾਬ ਦੇ ਵਿੱਚ ਵੀ ਇੰਨੀਆਂ ਸੋਹਣੀਆਂ ਸੋਹਣੀਆਂ ਜਗ੍ਹਾ ਹੈਗੀਆਂ ਘੁੰਮਣ ਲਾਇਕ। ਆਹ ਦੇਖੋ ਕਿੰਨੀਆਂ ਬੋਟ ਖੜ੍ਹੀਆਂ ਹੋਈਆਂ, ਇੱਧਰ ਵੀ ਖੜ੍ਹੀਆਂ ਹੋਈਆਂ। ਹਾਂਜੀ ਮਿੱਤਰੋ, ਇੱਥੇ ਚਲਾਈਆਂ ਸੀਗੀਆਂ ਬਾਦਲ ਨੇ ਪਾਣੀ ਵਾਲੀਆਂ ਬੱਸਾਂ। ਸਤਲੁਜ ਤੇ ਬਿਆਸ ਦੇ ਵਿੱਚ ਚਲਾਈ ਸੀਗੀ ਪਾਣੀ ਵਾਲੀ ਬੱਸ, ਤੇ ਉਹ ਕਹਿੰਦੇ ਨੇ ਵੀ ਜ਼ਿਆਦਾ ਤਾਂ ਕਾਮਯਾਬ ਤਾਂ ਨਹੀਂ ਹੋਈ, ਕੋਈ ਮਹੀਨੇ ਕੁ ਦੇ ਵਿੱਚ ਹੀ ਬੱਸ ਉਹ ਫਲੋਪ ਹੋ ਗਈ ਸੀਗੀ। ਤੇ ਪਾਣੀ ਦਾ ਕਰਕੇ, ਪਾਣੀ ਹੋ ਸਕਦਾ ਵੀ ਪਾਣੀ ਦਾ ਲੈਵਲ ਘੱਟ ਹੋਣ ਕਰਕੇ ਵੀ ਫੇਲ ਹੋ ਸਕਦੀ, ਕੋਈ ਵੀ ਕਾਰਨ ਹੋ ਸਕਦੇ। ਤੇ ਇੱਕ ਕਾਰਨ ਇਹ ਵੀ ਹੈ ਕਿ ਜਦੋਂ ਸਤਲੁਜ ਤੇ ਬਿਆਸ ਦੇ ਵਿੱਚ ਪਾਣੀ ਫੁੱਲ ਹੁੰਦਾ ਹੈ, ਬੋਟਿੰਗ ਵੀ ਉਦੋਂ ਹੀ ਕਰਦੇ। ਤੇ ਹੁਣ ਆਹ ਦੇਖੋ ਤੁਸੀਂ, ਹੁਣ ਪਾਣੀ ਫੁੱਲ ਹੈਗਾ ਵਾ ਤੇ ਇਸ ਕਰਕੇ ਇਹ ਜਿਹੜੀ ਕਲਾਲੀ ਇਹ ਸਾਫ਼ ਕਰਦੇ ਪਏ ਤੇ ਫਿਰ ਬੋਟਿੰਗ ਸ਼ੁਰੂ ਹੋਏ। ਮਿੱਤਰੋ, ਕਿਵੇਂ ਦੀ ਲੱਗੀ ਤੁਹਾਨੂੰ ਜਗ੍ਹਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਤੇ ਆਪਾਂ ਪਹਿਲਾਂ ਤਾਂ ਭਰਤ ਤੋਂ ਪੁੱਛਣੇ, ਭਰਤ, ਤੈਨੂੰ ਕਿਵੇਂ ਦੀ ਲੱਗੀ ਜਗ੍ਹਾ ਇਹ?
ਹਾਂ, ਬਹੁਤ ਵਧੀਆ।
ਹਾਂ, ਇੱਥੇ ਚਲਾਈਆਂ ਸੀਗੀਆਂ ਬਾਦਲ ਨਿਆਂ ਦੀਆਂ ਪਾਣੀ ਵਾਲੀਆਂ ਬੱਸਾਂ ਤੇ ਬੋਟਿੰਗ ਵੀ ਕਹਿੰਦੇ ਨੇ ਹੁਣ ਬੰਦ ਏ।
ਨਹੀਂ, ਟਿਕਟ ਮਿਲਦੀ ਸੀ, ਆਪਾਂ ਨਹੀਂ ਲਈ, ਉਹ ਕਲਾਲੀ ਜ਼ਿਆਦਾ ਸੀ।
ਹਾਂ, ਟਿਕਟ ਤਾਂ ਵੈਸੇ ਮਿਲਦੀ ਸੀਗੀ 50 ਰੁਪਏ ਪਰ ਪਰਸਨ ਤੋਂ, ਪਰ ਕਲਾਲੀ ਜ਼ਿਆਦਾ ਸੀ, ਇਸ ਕਰਕੇ ਧੁੰਦ ਵੀ ਬਹੁਤ ਹੈਗੀ ਤੇ ਆਪਾਂ ਕੈਂਸਲ ਕਰਤੀ।
ਧੁੱਪ ਵਿੱਚ।
ਤੇ ਹੁਣ ਕਹਿੰਦੇ ਅਗਲੇ ਹਫ਼ਤੇ ਤੱਕ ਪੂਰੀ ਜਿਹੜੀ ਆਹ ਕਲਾਲੀ ਇਹ ਸਾਫ਼ ਕਰ ਦੇਣਗੇ।
ਕੋਸ਼ਿਸ਼ ਕਰਾਂਗੇ ਜਿਹੜਾ ਨੈਕਸਟ ਅਗਲਾ ਹਫ਼ਤਾ ਉਹਦੇ ਵਿੱਚ ਆਉਣ ਦੀ।
ਹਾਂ।
ਕੋਸ਼ਿਸ਼ ਕਰਾਂਗੇ।
ਤੇ ਆਪਾਂ ਉਦੋਂ ਬੋਟਿੰਗ ਵੀ ਕਰਾਂਗੇ। ਤੇ ਫਿਲਹਾਲ ਤਾਂ ਹੁਣ ਆਪਾਂ ਵਾਪਸ ਜਾਂਦੇ ਪਏ ਤੇ ਆਪਦੇ ਜਿਹੜੇ ਟੰਬ ਏ ਉਹ ਚੱਕਣ ਵਾਸਤੇ, ਕਿਉਂਕਿ ਰਾਹ ਦੇ ਵਿੱਚ ਬਾਂਦਰਾਂ ਦਾ ਕੋਈ ਪਤਾ ਨਹੀਂ ਕਦੋਂ ਉਹਨਾਂ ਪੈ ਜਾਣਾ।
ਹਮਲਾ ਹੋ ਸਕਦਾ।
ਹਾਂ, ਹਮਲਾ ਹੋ ਸਕਦਾ ਤੇ ਫੌਜਾਂ ਖਾਲੀ ਹੱਥ ਲੜਦੀਆਂ ਚੰਗੀਆਂ ਨਹੀਂ ਲੱਗਦੀਆਂ ਤੇ ਫੌਜਾਂ ਚਪੇੜਾਂ ਨਾਲ ਲੜਦੀਆਂ ਨਹੀਂ ਚੰਗੀਆਂ ਲੱਗਦੀਆਂ। ਇਸ ਲਈ ਆਪਾਂ ਆਪਣੇ ਆਹ ਪਏ ਨੇ ਟੰਬ, ਹੁਣੇ ਚੱਕ ਕੇ ਆਪਾਂ ਵਾਪਸ ਚੱਲੇ ਆਂ। ਤੇ ਤੁਹਾਨੂੰ ਵਲੌਗ ਕਿਵੇਂ ਦਾ ਲੱਗਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਠੋਕ ਕੇ ਕਰ ਦੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇ। ਤੇ ਆਪਾਂ ਐਵੇਂ ਦੀਆਂ ਪਲੇਸਾਂ ਤੇ ਆਉਂਦੇ ਰਹਿਣਾ, ਨਵੇਂ ਨਵੇਂ ਵਲੌਗ ਤੁਹਾਨੂੰ ਵਿਖਾਉਂਦੇ ਰਹਿਣਾ। ਤੇ ਓਨਾ ਦੇਰ ਲਈ ਓਕੇ ਬਾਏ, ਲਵ you ਭਰਾਵੋ।